ਆਹ ਲੱਗਿਆ ਹੋਇਆ ਜ਼ੋਰ।
ਔਰ ਨਿੱਕੇ ਦੀ ਕਬੱਡੀ, ਨਿੱਕੇ ਦੀ ਕਬੱਡੀ, ਕਬੱਡੀ, ਕਬੱਡੀ।
ਹੋਇਆ। ਇਹਦੇ ਪਿਤਾ ਨੇ ਕਹਿੰਦੇ ਬਹੁਤ ਤਕੜੀ ਕਬੱਡੀ ਖੇਡੀ ਹੈ, ਕਿਉਂਕਿ ਉਹਨੂੰ ਨਾਥ ਆਖਿਆ ਗਿਆ ਹੈ। ਸਿੰਘਾਂ ਨਾਂ ਦੇ ਦ- ਨਾਥ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ ਇਹਨੂੰ ਛੋਟਾ ਨਾਥ ਆਖ ਰਿਹਾ ਹੈ। ਇਹ ਕਹਿੰਦੇ ਨਾਥ ਦਾ ਪੁੱਤਰ ਅਮਰਤ ਚਾਹਲ ਪਰਿਵਾਰ ਦਾ ਖੇਡ ਮੈਦਾਨ ਦੇ ਵਿੱਚ ਇਸ ਲਈ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਦੇ ਉੱਪਰ ਫੂਲਾ ਲੱਗਿਆ ਹੋਇਆ ਹੈ, ਨਾਲ ਕਹਿੰਦੇ ਗੁਲਾਮ ਫਰੀਦ ਟੋਕੇ ਵਰਗੇ, ਪਰ ਆਹ ਨੌਜਵਾਨ ਕਹਿੰਦੇ ਸੋਨੀ ਹੈ ਮੇਰੇ ਪੰਜਾਬੀ ਵੀਰਿਓ, ਇਸ ਲਈ ਖੇਡ ਮੈਦਾਨ ਦੇ ਵਿੱਚ ਰੱਖਦਾ ਧੌਣ ਤੇ ਹੱਥ। ਆਹ ਲੱਗਿਆ ਹੋਇਆ ਜ਼ੋਰ, ਭੱਜਦੀਆਂ ਧੌਲਾ ਉਖੜਦੇ ਪੈਰ, ਹੰਦਿਆਂ ਦੇ ਲਾਗੇ ਮੁਕਾਬਲਾ ਸਖਤ ਹੈ ਤੇ ਨੰਬਰ ਕਹਿੰਦੇ ਰੇਡਰ ਦੇ ਲਈ, ਪਰ ਨੰਬਰ ਨਿੱਕੇ ਨੇ ਆਪਣੀ ਟੀਮ ਦੇ ਇਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਇਸ ਵੇਲੇ ਛੋਟਾ ਨਾਥ।
ਲਓ ਛੋਟਾ ਨਾਥ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਪੈਂਦੀ ਰੇਡ ਹੁਣ ਕੌਣ ਚਾਹੁੰਦੇ ਵਿੱਚੋਂ। ਲਓ ਇੱਕ ਪਾਸੇ ਕਹਿੰਦੇ ਟੋਕਾ ਏ ਪਾਕਿਸਤਾਨ ਵਾਲਾ, ਲਹਿੰਦੇ ਪੰਜਾਬ ਵਾਲਾ, ਨਾਲ ਫੂਲਾ ਸ਼ੂਸ਼ਕ ਵਾਲਾ। ਉਹ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ ਆ ਕਹਿੰਦੇ ਹੋ ਗਿਆ ਮੁਕਾਬਲਾ। ਸੋਨੀ ਫਕਰ ਝੰਡੇ ਵਾਲਾ ਖੇਡ ਦੇ ਮੈਦਾਨ ਵਿੱਚ ਸੋਹਣੀ ਟਰਾਈ ਕਰਦਾ ਹੋਇਆ, ਪਰ ਛੋਟਾ ਨਾਥ ਖੇਡ ਮੈਦਾਨ ਦੇ ਵਿੱਚ। ਉਧਰ ਜੀਤਾ ਸਮਰਾ ਯਾਰਾਂ ਦਾ ਯਾਰ, ਕਹਿੰਦੇ ਧੀਰੇ ਨਿੱਜਰ ਹੁਣਾਂ ਦਾ, ਲੱਕੀ ਸਪਰੇ ਹੁਣਾਂ ਦਾ, ਸੁੱਖੇ ਧਾਲੀਵਾਲ ਹੁਣਾਂ ਦਾ, ਤਜਿੰਦਰ ਨਿੱਜਰ ਹੁਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਦੋ। ਸਾਡੇ ਜਿਗਰੀ ਯਾਰ ਹੈ ਆਓ ਜਿਸ ਕਰਨ ਯੂ ਐਸ ਏ, ਦਿਲੋਂ ਧੰਨਵਾਦ। ਲਓ ਖੇਡ ਦੇ ਮੈਦਾਨ ਵਿੱਚ ਸੋਨੀ ਭਾਦਰੇ ਦੋਧੜੇ ਵਾਲਾ ਖੇਡ ਮੈਦਾਨ 'ਚ, ਤੇ ਦੂਜੇ ਪਾਸੇ ਉਹੀ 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 ਉਹੀ
ਟੱਕਰ, ਟੱਕਰ, ਆਹ ਟੱਕਰ, ਆਹ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ, ਮੇਲਾ ਨੱਚ ਉੱਠਿਆ, ਆਹ ਮੇਲਾ ਨੱਚ ਉੱਠਿਆ।
ਨਦੌਰ ਵਾਲਾ ਕਹਿੰਦੇ ਨਿੱਕਾ ਕਬੱਡੀ ਪਾ ਰਿਹਾ ਐਨ ਕਹਿੰਦੇ ਖੇਡ ਮੈਦਾਨ ਦੇ ਅੰਦਰ ਨਦੌਰ ਵਾਲੇ ਨਿੱਕੇ ਦੀ ਕਬੱਡੀ, ਰਾਜਪੂਤ ਫੇਰ
ਔਰ ਨਿੱਕੇ ਦੀ ਕਬੱਡੀ, ਨਿੱਕੇ ਦੀ ਕਬੱਡੀ, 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 ਰਾਜਪੂਤ, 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 ਰਾਜਪੂਤ। ਔਰ ਨਿੱਕਾ, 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 ਕਬੱਡੀ, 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 ਤਾੜੀ, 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 ਤਾੜੀ।
ਤਾੜੀ ਨਹੀਂ, ਤਾੜੀ ਨਹੀਂ, ਤਾੜਾ ਵੱਜਦਾ, ਤਾੜਾ ਵੱਜਦਾ।
ਮਸ਼ਹੂਰ ਹੈ ਇਹ ਖੇਡ ਕਬੱਡੀ ਹੈ। ਖੇਡਦੇ ਕਬੱਡੀ ਜਦੋਂ ਗੱਭਰੂ ਮੈਦਾਨਾਂ ਵਿੱਚ ਲੱਗਦਾ ਏ ਜਿਵੇਂ ਭੇੜ ਹੋਵੇ ਸਾਹਮਣੇ ਵਿੱਚ। ਉਹ ਟੱਕਰ ਸਿਰੇ ਦੀ ਹੋ ਗਈ ਨਿੱਕੇ ਦੇ ਨਾਲ। ਉਹ ਰਾਜਪੂਤ, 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 ਆ ਨੰਬਰ ਕਿਹਦੇ, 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 ਕਿਹਦੇ? ਆ ਸਵਾਦ, ਆ ਸਵਾਦ ਆ ਗਿਆ।